ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਕਿ ਕਲਾਕਾਰ ਰਾਜਵੀਰ ਜਵੰਦਾ ਜ਼ਿੰਦਗੀ ਅਤੇ ਮੌਤ ਦੀ ਜੰਗ ਲੜ ਰਹੇ ਨੇ। ਹਰ ਕੋਈ ਉਹਨਾਂ ਦੀ ਸਿਹਤਯਾਬੀ ਲਈ ਦੁਆਵਾਂ ਕਰਦਾ, ਅਰਦਾਸ ਕਰਦਾ ਨਜ਼ਰ ਆ ਰਿਹਾ ਹੈ, ਜਿਸ ਦੇ ਚੱਲਦੇ ਉਹਨਾਂ ਦੀ ਸਿਹਤ ਦੇ ਵਿੱਚ ਪਹਿਲਾਂ ਨਾਲੋਂ ਕਾਫੀ ਸੁਧਾਰ ਆਇਆ ਹੈ। ਹੁਣ ਗਾਇਕ Kulwinder Billa ਨੇ rajvir jawanda ਦੇ ਲਈ ਬੇਹੱਦ ਖਾਸ ਪੋਸਟ ਸਾਂਝੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਲਿਖਿਆ, ਅਸੀਂ ਜਾਣਦੇ ਹਾਂ ਤੂੰ ਹੁਣ ਆਰਾਮ ਕਰ ਰਿਹਾ ਹੈ, ਪਰ ਅਸੀਂ ਇਹ ਵੀ ਜਾਣਦੇ ਹਾਂ ਤੂੰ ਸੁਣ ਰਿਹਾ ਹੈ, ਸ਼ਾਇਦ ਕੰਨਾਂ ਨਾਲ ਨਹੀਂ ਪਰ ਦਿਲ ਨਾਲ, ਅਤੇ ਤੇਰਾ ਦਿਲ ਸ਼ੇਰ ਵਾਂਗ ਧੜਕ ਰਿਹਾ ਹੈ। ਤੂੰ ਆਮ ਬੰਦਾ ਨਹੀਂ ਹੈ ਰਾਜਵੀਰ, ਤੂੰ ਜੁਝਾਰੂ ਹੈ, ਹਰ ਇੱਕ ਪਲ ਇਹਦਾ ਗਵਾਹ ਹੈ। ਤੂੰ ਮੌਤ ਕੋਲੋਂ ਮੁੜ ਕੇ ਵਾਪਸ ਆਇਆ ਹੈ, ਇਹ ਕਮਜ਼ੋਰੀ ਨਹੀਂ ਹੈ। ਅਸੀਂ ਤੈਨੂੰ ਪਿਆਰ ਕਰਦੇ ਹਾਂ, ਤੇਰਾ ਪਰਿਵਾਰ, ਤੇਰੇ ਯਾਰ ਦੋਸਤ, ਤੇਰੇ ਚਾਹੁਣ ਵਾਲੇ ਜਿਹੜੇ ਕਦੇ ਤੈਨੂੰ ਮਿਲੇ ਵੀ ਨਹੀਂ ਲੋਕ, ਉਹ ਵੀ ਦੁਆਵਾਂ ਕਰ ਰਹੇ ਨੇ, ਉਹ ਵੀ ਉਡੀਕ 'ਚ ਨੇ, ਉਹ ਵੀ ਤੈਨੂੰ ਪਿਆਰ ਭੇਜ ਰਹੇ ਨੇ। ਇੱਕ ਚੁੱਪ ਫੌਜ ਵਾਂਗ ਜੋ ਤੇਰੇ ਨਾਲ ਖੜੀ ਹੈ। ਇਸ ਲਈ ਤੂੰ ਆਰਾਮ ਕਰ, ਰਾਜੀ ਹੋ, ਪਰ ਵਾਪਸ ਆ ਜਾ। ਮਾਈਕ ਤੇਰੀ ਆਵਾਜ਼ ਦੀ ਉਡੀਕ ਕਰ ਰਿਹਾ ਹੈ, ਭੀੜ ਤੇਰਾ ਨਾਂ ਪੁਕਾਰ ਰਹੀ ਹੈ। ਕਹਾਣੀ ਤੇਰੀ ਕਹਾਣੀ ਜੋ ਸਿਰਫ ਤੂੰ ਹੀ ਪੂਰੀ ਕਰ ਸਕਦਾ ਹੈ। ਇਸ ਪੋਸਟ ਦੇ ਨਾਲ ਨਾ ਸਿਰਫ ਰਾਜਵੀਰ ਜਵੰਦਾ ਦੇ ਚਾਹਣ ਵਾਲਿਆਂ ਨੂੰ ਬਲਕਿ ਉਹਨਾਂ ਦੇ ਪਰਿਵਾਰ ਨੂੰ ਵੀ ਕਾਫੀ ਹੌਸਲਾ ਮਿਲਿਆ ਹੈ। ਰੋਜ਼ਾਨਾ ਸਪੋਕਸਮੈਨ ਦੀ ਪੂਰੀ ਟੀਮ ਵੀ ਰਾਜਵੀਰ ਜਵੰਦਾ ਦੀ ਸਿਹਤਯਾਬੀ ਦੇ ਲਈ ਅਰਦਾਸ ਕਰਦੀ ਹੈ।